ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅਸੀਂ ਆਮ ਤੌਰ ਤੇ ਹੀ ਮੰਨ ਲੈਂਦੇ ਹਾਂ ਕਿ ਇਲਾਜ ਬਿਮਾਰੀ ਤੋਂ ਬਾਅਦ ਹੀ ਹੁੰਦਾ ਹੈ। ਡਾਕਟਰ ਕੋਲ ਅਸੀਂ ਉਦੋਂ ਜਾਂਦੇ ਹਾਂ ਜਦੋਂ ਕੋਈ ਦਰਦ, ਬੁਖਾਰ ਜਾਂ ਕੋਈ ਹੋਰ ਸਮੱਸਿਆ ਆ ਜਾਂਦੀ ਹੈ। ਪਰ ਸਵਾਲ ਇਹ ਹੈ ਕਿ ਬਿਮਾਰ ਹੋਣਾ ਜ਼ਰੂਰੀ ਹੈ ਜਾਂ ਕਿ ਅਸੀਂ ਇਹੋ ਜਿਹਾ ਜੀਵਨ ਜੀਏ ਕਿ ਬਿਮਾਰ ਹੋਣ ਦੀ ਨੌਬਤ ਹੀ ਨਾ ਆਵੇ? ਬਿਮਾਰੀ ਤੋਂ ਬਾਅਦ ਇਲਾਜ ਜਾਂ ਇੱਕ ਸਿਹਤਮੰਦ ਜ਼ਿੰਦਗੀ, ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਨਦੀਪ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਬਿਮਾਰ ਹੋ ਕੇ ਇਲਾਜ ਕਰਾਉਣਾ ਜਾਂ ਸਿਹਤਮੰਦ ਜ਼ਿੰਦਗੀ, ਇਹਨਾਂ ਦੋਨਾਂ ਵਿੱਚੋਂ ਅਸੀਂ ਚੋਣ ਕਰ ਸਕਦੇ ਹਾਂ?
ਜੀ ਹਾਂ, ਬਿਲਕੁਲ ਚੋਣ ਕਰ ਸਕਦੇ ਹੋ। ਅਗਰ ਮੈਂ ਇੱਕ ਤੁਹਾਨੂੰ ਸਵਾਲ ਪੁੱਛਾਂ ਕਿ ਤੁਹਾਡੇ ਘਰ ਦੀ ਛੱਤ ਚੋਂਦੀ ਹੈ, ਮੀਂਹ ਪੈਂਦਾ ਤੇ ਚੋਣ ਲੱਗ ਪੈਂਦੀ ਹੈ, ਤੇ ਜਦੋਂ ਉਹ ਚੋਣ ਲੱਗ ਪਏ, ਮੀਂਹ ਪੈ ਜੇ, ਤੇ ਫੇਰ ਉਹਨੂੰ ਤੁਸੀਂ ਠੀਕ ਕਰਨਾ ਬਿਹਤਰ ਸਮਝੋਗੇ ਜਾਂ ਬਰਸਾਤ ਆਉਣ ਤੋਂ ਪਹਿਲਾਂ ਹੀ ਉਹਨੂੰ ਰਿਪੇਅਰ ਕਰਨਾ ਠੀਕ ਸਮਝੋਗੇ?
ਜੀ, ਬਰਸਾਤ ਆਉਣ ਤੋਂ ਪਹਿਲਾਂ ਹੀ ਰਿਪੇਅਰ ਕਰਾਂਗੇ।
ਇਹ ਚੁਣਾਵ ਹੈਗਾ ਨਾ ਤੁਹਾਡੇ ਕੋਲ?
ਜੀ।
ਇਸੇ ਤਰ੍ਹਾਂ ਹੀ ਤੰਦਰੁਸਤ ਰਹਿਣਾ ਜਾਂ ਬਿਮਾਰ ਹੋ ਕੇ ਇਲਾਜ ਕਰਾਉਣਾ ਹੈ, ਉਹ ਵੀ ਚੁਣਾਵ ਤੁਹਾਡੇ ਕੋਲ ਹੈਗਾ।
ਜੀ।
ਅਕਸਰ ਅਸੀਂ ਬਿਮਾਰੀਆਂ ਦੀ ਸਾਇੰਸ ਵਿੱਚ ਚਲੇ ਗਏ। ਆਮ ਜਨਤਾ ਜਿਹੜੀ ਹੈ ਉਹ ਬਿਮਾਰੀਆਂ ਦੀ ਸਾਇੰਸ, ਕਿਸੇ ਵੀ ਡਾਕਟਰ ਦਾ ਰੋਲ, ਕਿਸੇ ਦਵਾਈ ਦਾ ਰੋਲ, ਆਯੁਰਵੇਦ ਦੇ ਵੈਦ ਦਾ ਰੋਲ, ਹੋਮਿਓਪੈਥੀ ਦਾ ਰੋਲ, ਇਸ ਸਭਨਾਂ ਦਾ ਰੋਲ ਜਿਹੜਾ ਹੈ ਬਿਮਾਰੀ ਤੋਂ ਬਾਅਦ ਸਟਾਰਟ ਹੁੰਦਾ ਹੈ,
ਜੀ,
ਬਿਮਾਰੀ ਤੋਂ ਪਹਿਲਾਂ ਨਹੀਂ। ਕੀ ਇਹ ਜ਼ਰੂਰੀ ਹੈ ਕਿ ਅਸੀਂ ਪਹਿਲਾਂ ਬਿਮਾਰ ਹੋਈਏ ਤੇ ਫਿਰ ਇਲਾਜ ਕਰਾਈਏ?
ਬਿਲਕੁਲ ਨਹੀਂ।
ਨਹੀਂ ਹੈ ਨਾ? ਤੇ ਅਸੀਂ ਕਿਉਂ ਨਾ ਤੰਦਰੁਸਤ ਰਹਿਣਾ ਸਿੱਖੀਏ? ਔਰ ਇਹ ਮੈਂ ਕਿਉਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਸੰਭਵ ਹੈ? ਇਸ ਸ੍ਰਿਸ਼ਟੀ 'ਚ ਅਸੀਂ ਇਕੱਲੇ ਜੀਵ ਨਹੀਂ ਹੈਗੇ।
ਜੀ।
ਤੇ ਇਨਸਾਨ ਤੋਂ ਇਲਾਵਾ ਕਿਹੜਾ ਜੀਵ ਹੈ ਜਿਹੜਾ ਇਲਾਜ ਕਰਾਉਂਦਾ?
ਕੋਈ ਵੀ ਨਹੀਂ।
ਜੰਗਲਾਂ ਦੇ ਵਿੱਚ ਕਿਸੇ ਦਾ ਹਸਪੀਟਲ ਨਹੀਂ, ਕਿਸੇ ਦਾ ਕੋਈ ਇਲਾਜ ਨਹੀਂ। ਸਾਰੇ ਕਿਹੜੀ ਸਾਇੰਸ ਫੋਲੋ ਕਰਦੇ ਨੇ? ਜਾਣੇ ਅਣਜਾਣੇ, ਉਹਨਾਂ ਨੂੰ ਸਾਇੰਸ ਦਾ ਨਹੀਂ ਪਤਾ, ਲੇਕਿਨ ਫੋਲੋ ਕਰ ਰਹੇ ਨੇ। ਉਹ ਤੰਦਰੁਸਤੀ ਨੂੰ ਫੋਲੋ ਕਰ ਰਹੇ।
ਜੀ।
ਉਹ ਉਹਨਾਂ ਜ਼ਰੂਰੀ ਕੰਮਾਂ ਨੂੰ ਕਰਦੇ ਨੇ ਜਿਹੜੇ ਤੰਦਰੁਸਤ ਰਹਿਣ ਵਾਸਤੇ ਜ਼ਰੂਰੀ ਨੇ। ਸੋ ਇਹ ਇੱਕ ਚੁਣਾਵ ਹਰ ਕਿਸੇ ਦੇ ਕੋਲ ਹੈਗਾ ਕਿ ਉਹ ਬਿਮਾਰ ਹੋ ਕੇ ਇਲਾਜ ਕਰਾਉਣਾ ਸਿੱਖੇ ਵੱਲ ਜਾਵੇ ਜਾਂ ਫਿਰ ਉਹ ਤੰਦਰੁਸਤ ਰਹਿਣਾ ਸਿੱਖੇ।
ਜੀ।
ਸੋ ਇਹ ਆਪਣੇ ਆਪਣੇ ਹੱਥ 'ਚ ਹੈ ਕੌਣ ਕੀ ਚਾਹੁੰਦਾ ਹੈ।
ਜੀ। ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਨਸਾਨ ਬਿਮਾਰ ਹੋ ਕਿਉਂ ਰਿਹਾ?
ਜੀ, ਇਨਸਾਨ ਜਿਹੜੀਆਂ ਬੁਨਿਆਦੀ ਜ਼ਰੂਰਤਾਂ ਨੇ ਸਰੀਰ ਦੀਆਂ, ਉਹਨਾਂ ਤੋਂ ਥੋੜਾ ਦੂਰ ਹਟ ਗਿਆ ਹੈ, ਜਿਹਦੇ ਕਰਕੇ ਬਿਮਾਰ ਹੋ ਰਿਹਾ।
ਜੀ,
ਸੋ ਬਾਕੀ ਜੀਵ ਸਾਰੇ ਅੱਜ ਵੀ ਤੰਦਰੁਸਤ ਹੀ ਨੇ, ਸਿਰਫ ਇਨਸਾਨ ਦੇ ਵਿੱਚ ਬਿਮਾਰੀ ਇਹ ਹੈ ਕਿ ਪਹਿਲਾ ਕਾਰਨ ਜਿਹੜਾ ਹੈ ਉਹ ਆਪਣਾ ਖਾਣ ਪਾਨ ਉਹਨੇ ਖਰਾਬ ਕਰ ਲਿਆ।
ਜੀ।
ਖਾਣਾ ਜਿਹੜਾ ਹੈ ਉਹ ਸਰੀਰ ਨੂੰ ਬਣਾਉਂਦਾ ਵੀ ਹੈ ਤੇ ਸਰੀਰ ਨੂੰ ਚਲਾਉਂਦਾ ਵੀ ਹੈ। ਤੇ ਜੇ ਸਾਡਾ ਖਾਣਾ ਹੀ ਵਿਗੜ ਜਾਏ, ਅਸੀਂ ਪੋਸ਼ਣ ਕਰਕੇ ਨਾ ਖਾ ਕੇ ਸਿਰਫ ਸਵਾਦ ਕਰਕੇ ਖਾਣਾ ਸ਼ੁਰੂ ਕਰ ਦਈਏ।
ਜੀ।
ਅੱਜ ਕਿਸੇ ਵੀ ਘਰ ਚਲ ਜਾਓ ਤੇ ਖਾਣਾ ਜਿਹੜਾ ਬਣ ਰਿਹਾ ਉਹਦੇ ਵਿੱਚ ਕੀ ਵੇਖਿਆ ਜਾ ਰਿਹਾ, ਸਵਾਦ ਜਾਂ ਪੋਸ਼ਣ?
ਸਵਾਦ ਹੀ ਵੇਖਿਆ ਜਾਂਦਾ।
ਸਵਾਦ ਵੇਖਿਆ ਜਾ ਰਿਹਾ। ਇਹੀ ਸਭ ਤੋਂ ਵੱਡੀ ਗਲਤੀ ਹੈ। ਸੋ ਪਹਿਲੀ ਇਹੀ ਪ੍ਰੋਬਲਮ ਹੈ ਕਿ ਅਸੀਂ ਖਾਣਾ ਜਦੋਂ ਸਿਹਤ ਵਾਸਤੇ ਨਹੀਂ ਖਾ ਰਹੇ ਤੇ ਸਰੀਰ ਨੂੰ ਪ੍ਰੋਪਰ ਪੋਸ਼ਣ ਮਿਲ ਹੀ ਨਹੀਂ ਰਿਹਾ।
ਜੀ।
ਠੀਕ ਹੈ, ਤੇ ਜਿੱਥੇ ਕਮੀ ਆਏਗੀ ਉੱਥੇ ਬਿਮਾਰੀ ਆਏਗੀ। ਪਹਿਲਾ ਕਾਰਨ ਇਹ ਬਣ ਜਾਂਦਾ। ਦੂਸਰਾ ਕਾਰਨ ਜਿਹੜਾ ਉਹ ਹੈ ਫਿਜ਼ੀਕਲ ਐਕਟੀਵਿਟੀ ਦੀ ਘਾਟ। ਇਹ ਸਰੀਰ ਨੂੰ ਰੱਬ ਨੇ ਡਿਜ਼ਾਈਨ ਹੀ ਕੀਤਾ ਹਰ ਜੀਵ ਦੇ ਨੂੰ ਉਹ ਚੱਲਣ ਫਿਰਨ ਵਾਸਤੇ, ਦੌੜਨ ਭੱਜਣ ਵਾਸਤੇ। ਜਿੰਨਾ ਇਹਨੂੰ ਵਰਤਿਆ ਜਾਏਗਾ ਉਨਾ ਹੀ ਚੰਗਾ ਰਹੇਗਾ।
ਜੀ।
ਲੇਕਿਨ ਅਸੀਂ ਹੌਲੀ ਹੌਲੀ ਸੁਵਿਧਾਵਾਂ ਪੈਦਾ ਕਰਦੇ ਗਏ ਇਹ ਸਰੀਰ ਨੂੰ ਆਰਾਮ ਦੇਣ ਲਈ, ਉਹ ਇੰਨਾ ਆਰਾਮ 'ਚ ਅਸੀਂ ਲੈ ਗਏ ਕਿ ਅਸੀਂ ਜ਼ਰੂਰੀ ਜਿਹੜਾ ਸੀ ਕੋਈ ਚੱਲਣਾ ਫਿਰਨਾ, ਦੌੜਨਾ ਭੱਜਣਾ, ਉਹ ਵੀ ਛੱਡ ਦਿੱਤਾ।
ਜੀ।
ਤੇ ਜਦੋਂ ਉਹ ਛੱਡ ਦਿੱਤਾ, ਫਿਜ਼ੀਕਲ ਐਕਟੀਵਿਟੀਜ਼ ਨਹੀਂ ਹੈਗੀਆਂ ਤੇ ਸਮੱਸਿਆਵਾਂ ਆ ਰਹੀਆਂ ਨੇ, ਕਿਉਂਕਿ ਇਹ ਡਿਜ਼ਾਈਨ ਇਸ ਤਰ੍ਹਾਂ ਹੋਇਆ।
ਜੀ।
ਉਹ ਕੁਦਰਤ ਨੇ ਜਿਸ ਤਰ੍ਹਾਂ ਇਹਨੂੰ ਡਿਜ਼ਾਈਨ ਕੀਤਾ, ਅਸੀਂ ਨਹੀਂ ਚਲਾ ਰਹੇ ਇਸ ਤਰ੍ਹਾਂ ਨੂੰ। ਤੇ ਇਸ ਕਰਕੇ ਦੂਜਾ ਕਾਰਨ ਇਹ ਬਣ ਜਾਂਦਾ ਫਿਜ਼ੀਕਲ ਐਕਟੀਵਿਟੀਜ਼। ਤੀਸਰੀ ਇੱਕ ਹੋਰ ਵੱਡਾ ਕਾਰਨ ਜਿਹੜਾ ਉਹ ਹੈਗਾ ਤਣਾਅ। ਅੱਜ ਦੀ ਡੇਟ 'ਚ ਵੇਖਿਆ ਜਾਏ ਤੇ ਹਰ ਇਨਸਾਨ ਇਹ ਚਾਹੁੰਦਾ ਆ ਕਿ ਸਾਰੀ ਦੁਨੀਆ ਮੇਰੇ ਹਿਸਾਬ ਨਾਲ ਚੱਲੇ।
ਜੀ।
ਕੀ ਇਹ ਸੰਭਵ ਹੈਗਾ?
ਬਿਲਕੁਲ ਨਹੀਂ।
ਬਿਲਕੁਲ ਨਹੀਂ। ਇੱਕ ਅਸੰਭਵ ਕੰਮ ਕਰਨ ਦੀ ਕੋਸ਼ਿਸ਼ ਉਹ ਕਰ, ਉਹ ਦੂਜੇ ਤੋਂ ਉਂਗਲੀ ਉਠਾਉਂਦਾ, ਇਹ ਆਖੇ ਨਹੀਂ ਲੱਗਦਾ, ਇਹ ਕੰਮ ਇੰਝ ਨਹੀਂ ਕਰਦਾ, ਇੰਝ ਨਹੀਂ ਕਰਦਾ। ਠੀਕ ਹੈ, ਇਹ ਤਣਾਅ ਦਾ ਸਭ ਤੋਂ ਵੱਡਾ ਕਾਰਨ ਬਣ ਰਿਹਾ, ਕਿਉਂਕਿ ਉਹ ਅਗਲੇ ਦੇ ਦਿਮਾਗ ਨੂੰ ਕੰਟਰੋਲ ਕਰ ਨਹੀਂ ਸਕਦਾ। ਹਰ ਕਿਸੇ ਦਾ ਰੱਬ ਨੇ ਦਿਮਾਗ ਅਲੱਗ-ਅਲੱਗ ਦਿੱਤਾ ਹੈ।
ਜੀ।
ਜਿਹੜਾ ਕਿਸੇ ਇੱਕ ਦੇ ਨਜ਼ਰੀਏ 'ਚੋਂ ਸਹੀ ਹੈ, ਉਹ ਹੋ ਸਕਦਾ ਦੂਜੇ ਦੇ ਨਜ਼ਰੀਏ 'ਚ ਗਲਤ ਹੋਵੇ।
ਜੀ ਬਿਲਕੁਲ।
ਸੋ ਉਹ ਆਪਣੇ ਆਪ ਨੂੰ ਨਾ ਬਦਲ ਕੇ ਦੂਜਿਆਂ ਨੂੰ ਬਦਲਣ ਦੀ ਕੋਸ਼ਿਸ਼ ਦੇ ਵਿੱਚ ਹੈ, ਤੇ ਜਦੋਂ ਇਹ ਕੋਸ਼ਿਸ਼ ਦੇ ਵਿੱਚ ਹੈਗਾ ਹੈ ਤੇ ਫਿਰ ਤਣਾਅ ਬਹੁਤ ਜ਼ਿਆਦਾ। ਹੋਰ ਤਣਾਅ ਵੀ ਬੜੇ ਨੇ ਅੱਜ ਕੱਲ੍ਹ, ਕਿਉਂਕਿ ਅਰਥ ਪੈਸਾ ਵੀ ਇਨਸਾਨ ਹੀ ਲੈ ਕੇ ਆਇਆ।
ਜੀ।
ਬਾਕੀ ਜੀਵਾਂ ਨੂੰ ਤੇ ਜੀਵਨ ਜੀਣ ਵਾਸਤੇ ਪੈਸਾ ਨਹੀਂ ਚਾਹੀਦਾ, ਇਨਸਾਨ ਨੂੰ ਅੱਜ ਪੈਸਾ ਵੀ ਚਾਹੀਦਾ। ਉਹ ਵੀ ਇੱਕ ਆਪ ਹੀ ਇੱਕ ਟੈਨਸ਼ਨ ਪਾ ਲਈ ਹੈ ਇਨਸਾਨ ਨੇ।
ਜੀ ਬਿਲਕੁਲ।
ਹਾਂਜੀ, ਸੋ ਉਹ ਵੀ ਇੱਕ ਵੱਡਾ ਕਾਰਨ ਹੈਗਾ ਤਣਾਅ। ਅਗਲਾ ਜਿਹੜਾ ਇੱਕ ਹੋਰ ਕਾਰਨ ਹੈ ਨੀਂਦ ਦੀ ਘਾਟ। ਇਹ ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਬਣਦੀਆਂ ਨੇ ਤੇ ਸਰੀਰ ਬੇਆਰਾਮਾ ਹੁੰਦਾ ਜਾ ਰਿਹਾ। ਜਿਹੜਾ ਸੌਣ ਦਾ ਟਾਈਮ ਹੈ ਉਦੋਂ ਨੀਂਦ ਨਹੀਂ ਆਏਗੀ ਚੱਜ ਨਾਲ, ਤੇ ਦਿਨੇ ਵਾਸੀਆਂ ਮਾਰਦਾ ਰਹੇਗਾ।
ਜੀ ਬਿਲਕੁਲ।
ਕਿਉਂਕਿ ਕੁਦਰਤ ਨੇ ਇਹਨੂੰ ਜਿਸ ਤਰ੍ਹਾਂ ਡਿਜ਼ਾਈਨ ਕੀਤਾ ਸੀਗਾ ਕਿ ਹਾਂ ਰਾਤ ਪੈ ਗਈ ਤੇ ਸੌਂ ਜਾਣਾ ਹੈ। ਅੱਜ ਇਨਸਾਨ ਨੇ ਰਾਤ ਵੀ ਦਿਨ ਵਰਗਾ ਕਰ ਲਿਆ।
ਜੀ।
ਇੰਨੀਆਂ ਲਾਈਟਾਂ, ਇੰਨੀਆਂ ਤੇਜ਼ ਰੋਸ਼ਨੀਆਂ ਨੇ ਕਿ ਦਿਮਾਗ ਨੂੰ ਪਤਾ ਹੀ ਨਹੀਂ ਚੱਲਦਾ ਕਿ ਦਿਨ ਕਦੋਂ ਹੈ ਤੇ ਰਾਤ ਕਦੋਂ।
ਜਦ ਕਿ ਰਾਤ ਨੂੰ ਸਾਡਾ ਸਰੀਰ, ਦਿਮਾਗ ਆਪਣੇ ਆਪ ਹੀ ਆਰਾਮ ਵਾਲੇ ਹਾਰਮੋਨ ਜਿਹੜੇ ਸੀ ਬਣਾਉਣਾ ਸ਼ੁਰੂ ਕਰ ਦਿੰਦਾ ਸੀ, ਉਹਨੂੰ ਨੀਂਦ ਆ ਜਾਂਦੀ ਸੀ।
ਜੀ।
ਸੋ ਅੱਜ ਉਹ ਹੈ ਨਹੀਂ ਹੈ। ਉਹ ਵੀ ਇਹਦੇ ਕਰਕੇ ਨੀਂਦ ਜਿਹੜੀ ਡਿਸਟਰਬ ਹੈ, ਉਹਦੇ 'ਚ ਬੋਡੀ ਦੀ ਰਿਪੇਅਰਿੰਗ ਜਿਹੜੀ ਉਹ ਹੋਣੀ, ਉਹ ਹੋ ਹੀ ਨਹੀਂ ਪਾਉਂਦੀ। ਇਹ ਵੀ ਇੱਕ ਵੱਡਾ ਕਾਰਨ ਬਣ ਗਿਆ। ਸਰੀਰ ਸਿਗਨਲ ਦੇਣਾ ਸ਼ੁਰੂ ਕਰ ਦਿੰਦਾ ਹੈ ਜਦੋਂ ਵੀ ਇਹ 'ਚ ਘਾਟ ਹੁੰਦੀ ਹੈ, ਕੁਛ ਦਰਦ ਕਰੇਗਾ, ਥਕਾਵਟ ਮਹਿਸੂਸ ਕਰੇਗਾ, ਲੇਕਿਨ ਅਸੀਂ ਉਹਦੀ ਸੁਣਦੇ ਹੀ ਨਹੀਂ।
ਜੀ।
ਠੀਕ ਹੈ। ਅਸੀਂ ਉਹਦਾ ਹੋਰ ਹੀ ਕਾਰਨ ਸਮਝ ਕੇ ਤੇ ਫਿਰ ਭੱਜਣ ਲੱਗ ਪੈਂਦੇ ਹਾਂ ਇਲਾਜਾਂ ਵੱਲ। ਹੁਣ ਜਿਹੜੇ ਇਲਾਜ ਨੇ, ਇਹ ਵੀ ਬਿਮਾਰੀ ਵਧਾਉਣ ਦਾ ਉਨਾ ਹੀ ਵੱਡਾ ਕਾਰਨ ਹੈ, ਕਿਉਂਕਿ ਜਿਹੜਾ ਕੋਈ ਵੀ ਇਲਾਜ ਹੈ, ਉਹ ਕਿੰਨੀਆਂ ਬਿਮਾਰੀਆਂ ਨੇ ਕਿ ਮੈਡੀਕਲ ਲਾਈਨ ਜਿਨ੍ਹਾਂ ਬਾਰੇ ਕਹਿੰਦੀ ਹੈ ਕਿ ਇਹਦਾ ਇਲਾਜ ਨਹੀਂ ਹੈ, ਕੰਟਰੋਲ ਰੱਖ ਸਕਦੇ ਹੋ।
ਜੀ।
ਹੁਣ ਕਿਸੇ ਨੂੰ ਸ਼ੂਗਰ ਹੋ ਜਾਏ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੋ ਜਾਏ, ਬਲੱਡ ਪ੍ਰੈਸ਼ਰ ਵਧਣਾ ਸ਼ੁਰੂ ਹੋ ਜਾਏ, ਹਾਂਜੀ, ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਅੱਜ ਦੀਆਂ ਹੈਗੀਆਂ ਨੇ, ਕੀ ਇਹਨਾਂ ਦਾ ਸਹੀ ਇਲਾਜ ਹੈਗਾ? ਮੈਡੀਕਲ ਲਾਈਨ ਕਹਿੰਦੀ ਹੈ ਕਿ ਸ਼ੂਗਰ ਕਿਸੇ ਨੂੰ ਹੋ ਗਈ ਤਾਂ ਹੋ ਜਾਏਗੀ ਠੀਕ, ਕੋਈ ਗੱਲ ਨਹੀਂ।
ਬਿਲਕੁਲ ਨਹੀਂ, ਕੰਟਰੋਲ ਕਰ ਸਕਦੇ ਹਾਂ।
ਅਸੀਂ ਸਿਰਫ ਉਹਨੂੰ ਦਵਾਈਆਂ ਖਾ ਕੇ ਕੰਟਰੋਲ ਰੱਖ ਸਕਦੇ ਹਾਂ ਆਰਟੀਫਿਸ਼ੀਅਲੀ, ਅਸੀਂ ਉਹਨੂੰ ਕਿਉਰ ਨਹੀਂ ਕਰ ਸਕਦੇ।
ਜੀ।
ਤੇ ਹੁਣ ਜਿਹੜੀਆਂ ਦਵਾਈਆਂ ਨੇ, ਇਹ ਹੁਣ ਆਪਣਾ ਇੱਕ ਇਹਨਾਂ ਦਾ ਹੈਗਾ ਆ ਇਲਾਜ ਜਿਹੜੇ ਨੇ, ਉਹ ਵੈਸੇ ਵੀ ਇੱਕ ਮਾਨਸਿਕ ਤਣਾਅ ਵੀ ਦਿੰਦੇ ਨੇ, ਠੀਕ ਹੈ, ਕਿਉਂਕਿ ਲੰਮਾ ਪ੍ਰੋਸੀਜਰ ਫਿਰ ਆਦਮੀ ਉਹ ਚੱਕਰ ਦੇ ਵਿੱਚ ਪੈ ਜਾਂਦਾ ਹੈ, ਸਰੀਰਕ ਸ਼ਮਤਾ ਜਿਹੜੀ ਹੈ ਹੋਰ ਘਟਦੀ ਹੈ ਬਿਮਾਰੀਆਂ ਦੇ ਨਾਲ।
ਜੀ। ਜੀ।
ਇੱਧਰ ਦਵਾਈਆਂ ਦੇ ਸਾਈਡ ਇਫੈਕਟ ਹੋ ਕੇ ਹੋਰ ਬਿਮਾਰੀਆਂ ਵੀ ਬਣ ਸਕਦੀਆਂ, ਇਹ ਵੀ ਸੰਭਾਵਨਾ ਨਾਲ ਬਣੀ ਹੋਈ ਹੈ। ਸੋ ਇਹ ਜਿਸ ਪਾਸੇ ਚੱਲ ਪਿਆ ਹੈ ਇਨਸਾਨ, ਉਹ ਉਹਨੂੰ ਸਹੀ ਆਰਾਮ ਵਾਲੇ ਪਾਸੇ ਲੈ ਕੇ ਨਹੀਂ ਜਾ ਰਿਹਾ। ਇਸ ਚੀਜ਼ ਨੂੰ ਅਗਰ ਸਹੀ ਢੰਗ ਨਾਲ ਸਮਝਣਾ ਹੋਵੇ ਤੇ ਅਸੀਂ ਤਿੰਨ ਜਗ੍ਹਾ ਤੋਂ ਸਮਝ ਸਕਦੇ ਹਾਂ।
ਜੀ।
ਇੱਕ ਸਾਡਾ ਪੁਰਾਣਾ, ਸਦੀਆਂ ਪੁਰਾਣਾ ਜਿਹੜਾ ਆਯੁਰਵੇਦ ਹੈ, ਉਹ ਇਹਦੇ ਬਾਰੇ ਕੀ ਕਹਿੰਦਾ ਹੈ। ਦੂਸਰੇ ਪਾਸੇ ਅਗਰ ਆ ਜਾਈਏ ਤੇ ਗੁਰਬਾਣੀ, ਉਹ ਸਾਨੂੰ ਕੀ ਮੈਸੇਜ ਉੱਥੋਂ ਕੀ ਮਿਲਦਾ ਹੈ ਕਿ ਇਲਾਜ ਚੰਗਾ ਜਾ ਕੇ ਪਹਿਲਾਂ ਹੀ ਤੰਦਰੁਸਤ ਰਹਿਣਾ ਸਿੱਖਣਾ ਚੰਗਾ ਹੈ।
ਜੀ। ਜੀ।
ਫਿਰ ਅੱਜ ਦੀ ਜਿਹੜੀ ਸਾਇੰਸ ਹੈ ਮਾਡਰਨ, ਹੁਣ ਇਹ ਵੀ ਕੀ ਕਹਿੰਦੀ ਹੈ। ਤਿੰਨਾਂ ਨਜ਼ਰੀਆਂ ਨਾਲ ਅਗਰ ਦੇਖੀਏ ਅਸੀਂ, ਆਯੁਰਵੈਦ ਸ਼ੁਰੂ ਤੋਂ ਕਹਿੰਦਾ ਰਿਹਾ ਕਿ ਇਲਾਜ ਨਾਲੋਂ ਪਰਹੇਜ਼ ਚੰਗਾ,
ਜੀ।
ਇਲਾਜ ਨਾਲੋਂ ਪਰਹੇਜ਼ ਚੰਗਾ।
ਚੰਗਾ।
ਉਹ ਕਹਿੰਦਾ ਕਿ ਸਰੀਰ ਦਾ ਨੂੰ ਇੱਕ ਸਹੀ ਕੰਡੀਸ਼ਨ ਦੇ ਵਿੱਚ ਰੱਖਣਾ ਜ਼ਰੂਰੀ ਹੈ। ਜਿਹੜਾ ਤੰਦਰੁਸਤੀ ਆ, ਉਹ ਜਦ ਵੀ ਉੱਥੇ ਇਲਾਜ ਦੀ ਵੀ ਗੱਲ ਹੁੰਦੀ ਹੈ ਤਾਂ ਉਹ ਕਹਿੰਦਾ ਕਿ ਬਿਮਾਰੀ ਦਾ ਇਲਾਜ ਨਹੀਂ ਕਰਨਾ, ਇਹਨੂੰ ਵੇਖੋ ਕਿ ਉਹਦਾ ਸੰਤੁਲਨ ਟੁੱਟਿਆ ਕਿੱਥੇ ਹੈ,
ਜੀ।
ਕੀ ਖਾਣੇ ਦਾ ਸੰਤੁਲਨ ਟੁੱਟਿਆ ਹੈ, ਕਿ ਨੀਂਦ ਦਾ ਟੁੱਟਿਆ ਹੈ, ਜਾਂ ਫਿਜ਼ੀਕਲ ਐਕਟੀਵਿਟੀ ਦਾ ਟੁੱਟਿਆ ਹੈ, ਕੀ ਕਾਰਨ ਕੀ ਬਣਿਆ, ਕਿਉਂ, ਉਸ ਕਾਰਨ ਨੂੰ ਠੀਕ ਕਰੋ ਤੇ ਇਲਾਜ ਹੋ ਜਾਏਗਾ।
ਜੀ।
ਤੋ ਉਹ ਵੀ ਕਹਿੰਦਾ ਹੈ ਕਿ ਜਿਹੜਾ ਪਰਹੇਜ਼ ਹੈ, ਅਗਰ ਤੁਸੀਂ ਕਿਸੇ ਪ੍ਰੋਬਲਮ ਨਹੀਂ ਜਾਣਾ ਚਾਹੁੰਦੇ ਤੇ ਪਰਹੇਜ਼ ਰੱਖੋ, ਸੰਯਮ ਰੱਖੋ।
ਜੀ।
ਉੱਥੇ ਵੀ ਮੈਸੇਜ ਇਹੀ ਮਿਲਦਾ ਹੈ। ਅਗਰ ਗੁਰਬਾਣੀ ਤੇ ਆ ਜਾਈਏ ਤੇ ਮੈਨੂੰ ਇੱਕ ਸਾਖੀ ਯਾਦ ਆਉਂਦੀ ਹੈ ਗੁਰੂ ਨਾਨਕ ਦੇਵ ਜੀ ਦੀ।
ਗੁਰੂ ਨਾਨਕ ਦੇਵ ਜੀ ਜਦੋਂ ਉਦਾਸੀਆਂ ਤੇ ਨਿਕਲੇ ਸੀ ਤੇ ਉਹ ਜਾ ਰਹੇ ਸੀ, ਬਾਜ਼ਾਰ ਇੱਕ ਥਾਈਂ ਲੰਘ ਰਹੇ ਸੀ ਤੇ ਉੱਥੇ ਇੱਕ ਵੈਦ ਦੀ ਦੁਕਾਨ ਦੇ ਉੱਤੇ ਬਹੁਤ ਸਾਰੇ ਮਰੀਜ਼ ਬੈਠੇ ਸੀ।
ਜੀ।
ਉਹਨਾਂ ਨੂੰ ਵੇਖ ਕੇ ਗੁਰੂ ਨਾਨਕ ਦੇਵ ਜੀ ਖਲੋ ਜਾਂਦੇ ਤੇ ਖਲੋ ਕੇ ਤੇ ਮੰਦ ਮੰਦ ਮੁਸਕਾਉਣ ਲੱਗ ਪੈਂਦੇ ਨੇ। ਵੈਦ ਦੀ ਨਜ਼ਰ ਪੈ ਜਾਂਦੀ ਹੈ ਗੁਰੂ ਮਹਾਰਾਜ ਤੇ, ਉਹ ਕਹਿੰਦਾ ਕਿ ਇਹ ਇਨਸਾਨ ਮੇਰੇ ਵੱਲ ਵੇਖ ਕੇ ਕਿਉਂ ਮੁਸਕਰਾ ਰਿਹਾ, ਹੱਸ ਕਿਉਂ ਰਿਹਾ?
ਜੀ।
ਉੱਠ ਕੇ ਆ ਜਾਂਦਾ, ਆ ਕੇ ਕਹਿੰਦਾ ਵੀ ਕੀ ਗੱਲ ਮਹਾਂਪੁਰਸ਼ੋ, ਤੁਸੀਂ ਮੇਰੇ ਤੇ ਕਿਉਂ ਹੱਸ ਰਹੇ ਹੋ? ਤੇ ਗੁਰੂ ਨਾਨਕ ਦੇਵ ਜੀ ਕਹਿੰਦੇ, ਨਹੀਂ, ਮੈਂ ਇਕੱਲਾ ਤੇਰੇ ਤੇ ਨਹੀਂ ਹੱਸ ਰਿਹਾ, ਮੈਂ ਸਭ ਤੋਂ ਪਹਿਲਾਂ ਹੱਸ ਰਿਹਾ ਜਿਹੜੇ ਤੇਰੇ ਕੋਲ ਮਰੀਜ਼ ਆਏ ਨੇ ਇਹਨਾਂ ਦੇ ਉੱਤੇ। ਇਹਨਾਂ ਨੇ ਆਪਣਾ ਆਦ ਵਿਗਾੜਿਆ ਹੋਇਆ।
ਜੀ।
ਆਦ ਯਾਨੀ ਕਿ ਮੂਲਭੂਤ ਜ਼ਰੂਰਤਾਂ ਚੀਜ਼ ਦੀਆਂ ਜਿਹੜੀਆਂ ਉਹ ਪੂਰੀਆਂ ਨਹੀਂ ਕਰ ਪਏ, ਤੇ ਆਦ ਜਦੋਂ ਵਿਗੜ ਗਿਆ ਇਹਨਾਂ ਦਾ ਤੇ ਇਹ ਬਿਮਾਰ ਹੋਏ ਨੇ, ਵੀ ਹੁਣ ਇਹ ਤੇਰੇ ਕੋਲ ਇਲਾਜ ਕਰਾਉਣ ਲਈ ਆ ਗਏ। ਤੇ ਦੂਜਾ ਮੈਂ ਤੇਰੇ ਤੇ ਵੀ ਹੱਸਿਆ।
ਜੀ।
ਉਹ ਇਸ ਕਰਕੇ ਹੱਸਿਆ ਕਿ ਤੂੰ ਵੀ ਇਹਨਾਂ ਦਾ ਆਦ ਠੀਕ ਨਹੀਂ ਕਰਨਾ, ਆਦ ਠੀਕ ਨਾ ਕਰਕੇ ਇਹਨਾਂ ਨੂੰ ਸਗੋਂ ਵਿਆਧ ਦੇਣੀ ਹੈ, ਯਾਨੀ ਕਿ ਤੂੰ ਦਵਾਈ ਦੇਣੀ ਹੈ।
ਜੀ।
ਇਹਨਾਂ ਦਾ ਕਾਰਨ ਲੱਭ ਕੇ ਤੇ ਉਹ ਨਹੀਂ ਦੱਸਣਾ ਕਿ ਆਹ ਕਾਰਨ ਹੈ, ਇਹਨੂੰ ਠੀਕ ਕਰੋ, ਵਿਆਧ ਦੇਣਾ ਹੈ, ਯਾਨੀ ਕਿ ਦਵਾਈ ਦੇਣੀ ਹੈ ਤੂੰ।
ਜੀ।
ਸੋ ਦਵਾਈਆਂ ਵਾਲਾ ਇਲਾਜ ਜਿਹੜਾ ਉਹ ਉਹਦੇ 'ਚ ਕੀ ਹੋਣਾ ਹੈ ਕਿ ਮੂਲ ਜਿਹੜਾ ਹੈ ਉਹ ਠੀਕ ਹੋਣਾ ਨਹੀਂ। ਤੇ ਕਹਿੰਦੇ ਫੇਰ ਜਦੋਂ ਤੂੰ ਵਿਆਧ ਦੇਣਾ ਤੇ ਫੇਰ ਇਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਨੂੰ ਉਪਾਧ ਮਿਲ ਜਾਣਾ। ਜਿਸ ਤਰ੍ਹਾਂ ਅੱਜ ਕੱਲ੍ਹ ਹੈਗਾ ਨਾ ਫਲਾਣਾ ਜੀ ਉਹ ਸ਼ੂਗਰ ਦਾ ਮਰੀਜ਼ ਹੈ, ਉਪਾਧੀਆਂ ਮਿਲ ਗਈਆਂ, ਠੱਪਾ ਲੱਗ ਜਾਣਾ ਪੱਕਾ।
ਉਪਾਧੀਆਂ। ਜੀ।
ਆ ਜੀ ਉਹ ਹਾਰਟ ਦਾ ਪੇਸ਼ੈਂਟ ਹੈਗਾ ਉਹ,
ਜੀ।
ਹਾਂ ਉਹ ਜੀ ਉਹ ਗੋਡਿਆਂ ਦਾ ਮਰੀਜ਼ ਹੈਗਾ। ਇਹ ਉਪਾਧੀਆਂ ਮਿਲੀਆਂ ਨਾ ਹੁਣ।
ਜੀ।
ਆਦ ਠੀਕ ਨਹੀਂ ਕਰਨਾ, ਵਿਆਧ ਦਵਾਈ ਯਾਨੀ ਕਿ ਇਲਾਜ, ਤੇ ਫਿਰ ਉਪਾਧ। ਜੇ ਇਹਦੇ ਚੋਂ ਨਿਕਲਣਾ ਹੈ ਤੇ ਫਿਰ ਹੈਗਾ ਕਿ ਸਹਿਜ ਦੇ ਵਿੱਚ ਆਓ। ਗੁਰਬਾਣੀ ਸੰਦੇਸ਼ ਕੀ ਦਿੰਦੀ ਹੈ? ਸਹਿਜ ਦੇ ਵਿੱਚ ਆਓ। ਤੇ ਸਹਿਜ ਦੇ ਵਿੱਚ ਵੀ ਉਹ ਕਹਿੰਦੇ ਆ ਕਿ ਤੁਹਾਡਾ ਆਹਾਰ, ਵਿਚਾਰ, ਵਿਵਹਾਰ ਇੱਕ ਦੂਜੇ ਨਾਲ ਜੁੜਿਆ ਹੋਇਆ।
ਜੀ।
ਜਿਹੋ ਜਿਹਾ ਤੁਸੀਂ ਆਹਾਰ ਖਾਓਗੇ ਉਹੋ ਜਿਹਾ ਤੁਹਾਡਾ ਵਿਚਾਰ ਬਣਨੇ ਨੇ, ਤੇ ਜਿਹੋ ਜਿਹੇ ਤੁਹਾਡੇ ਵਿਚਾਰ ਨੇ ਉਹੋ ਜਿਹਾ ਤੁਹਾਡਾ ਵਿਵਹਾਰ ਬਣਨਾ।
ਜੀ ਬਿਲਕੁਲ।
ਨਾਲ ਹੀ ਗੁਰਬਾਣੀ 'ਚ ਹੋਰ ਬੜਾ ਕੰਮ ਦਾ ਸ਼ਬਦ ਹੈ ਜਿਹਦੇ 'ਚ ਉਹਨਾਂ ਨੇ ਕਿਹਾ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਹੋਰ ਕੀ ਹੈ ਇਹ ਜਿਹੜਾ ਸਵਾਦ, ਜਾਂ ਹੋਰ ਇਹ 'ਚ ਕੁਛ ਪਾ ਲਾਂ ਜਿਹੜਾ ਹੋਰ ਹੀ ਸਵਾਦੀ ਹੋ ਜਾਏ। ਜਦੋਂ ਇਹੋ ਜਿਹੇ ਖਾਣੇ ਬਣਦੇ ਪੈਣਗੇ, ਸਰੀਰ ਨੂੰ ਪੋਸ਼ਣ ਸਾਈਡ ਤੇ ਹੋ ਜਾਣਾ।
ਜੀ।
ਹੋਰ ਖਾਣਾ ਖੁਸ਼ੀ, ਜਿਹਨੂੰ ਖਾਣ ਨਾਲ ਖੁਸ਼ੀਆਂ ਖੁਆਰ ਹੋ ਜਾਣਗੀਆਂ, ਖੁਸ਼ੀ ਨਹੀਂ ਰਹਿਣੀ। ਜਿਤ ਖਾਧੇ ਤਨ ਪੀੜੀਏ, ਤਨ ਜਿਹੜਾ ਪੀੜਿਆ ਜਾਣਾ ਉਹ 'ਚ ਬਿਮਾਰੀਆਂ, ਉਹ 'ਚ ਵਿਕਾਰ ਪੈਦਾ ਹੋਣੇ ਸ਼ੁਰੂ ਹੋ ਜਾਣੇ। ਤੇ ਸਿਰਫ ਮਨ 'ਚ ਹੀ ਵੀ, ਤਨ 'ਚ ਹੀ ਵਿਕਾਰ ਨਹੀਂ ਹੋਣੇ, ਸਰੀਰ 'ਚ ਹੀ ਵਿਕਾਰ ਨਹੀਂ ਹੋਣੇ, ਮਨ 'ਚ ਵੀ ਵਿਕਾਰ ਚੱਲਣੇ।
ਇੱਕ ਬਿਮਾਰ ਬੰਦਾ, ਉਹਦੇ ਅੰਦਰ ਪੋਜ਼ਿਟਿਵ ਥਾਟ ਪ੍ਰੋਸੈਸ ਚੱਲਦਾ ਜ਼ਿਆਦਾ ਜਾਂ ਨੈਗੇਟਿਵ ਚੱਲਦਾ?
ਨੈਗੇਟਿਵ।
ਜ਼ਿਆਦਾਤਰ ਨੈਗੇਟਿਵ ਚੱਲਦਾ। ਸੋ ਇਹ ਗੁਰਬਾਣੀ ਅੱਜ ਦੀ ਮਾਡਰਨ ਸਾਇੰਸ ਜਿਹੜੀ ਹੈ, ਹੁਣ ਜਿਹੜੀ ਲੇਟੈਸਟ ਜਿੰਨੀ ਰਿਸਰਚ ਹੋ ਰਹੀ ਹੈ, ਉਹ ਵੀ ਇਹੀ ਕਹਿੰਦੀ ਹੈ ਕਿ prevention is better than cure.
ਜੀ ਬਿਲਕੁਲ।
Prevention is better than cure. Cure ਕੀ ਹੈ? ਇਲਾਜ। ਪ੍ਰੀਵੈਂਸ਼ਨ ਕੀ ਹੈ? ਪਹਿਲਾਂ ਹੀ ਪਰਹੇਜ਼। ਸੰਜਮ ਚੱਲੋ। ਸੋ ਇਹ ਤਿੰਨੋਂ ਜਗ੍ਹਾ ਤੇ ਹੁਣ ਅੱਜ ਇਹੀ ਸੰਦੇਸ਼ ਆ ਰਿਹਾ ਹੈ, ਮਿਲਦਾ ਸਾਨੂੰ ਕਿ ਆਪਣਾ ਜਿਹੜਾ ਮੇਨ ਖਾਣਾ, ਆਪਣੀਆਂ ਜਿਹੜੀਆਂ ਫਿਜ਼ੀਕਲ ਐਕਟੀਵਿਟੀਜ਼ ਨੇ, ਉਹਨਾਂ ਉੱਤੇ ਧਿਆਨ ਦਿਓ, ਆਪਣੇ ਆਪ ਨੂੰ ਤੰਦਰੁਸਤ ਰੱਖੋ। ਔਰ ਇਹ ਸੰਭਵ ਹੈ, ਇਹ ਕੋਈ ਮੁਸ਼ਕਿਲ ਕੰਮ ਨਹੀਂ ਹੈ। ਜੇ ਮੁਸ਼ਕਿਲ ਹੁੰਦਾ ਤੇ ਜੰਗਲਾਂ ਦੇ ਜੀਵ ਇੰਨੀ ਆਸਾਨੀ ਨਾਲ ਨਹੀਂ ਕਰ ਲੈਂਦੇ। ਸੋ ਜਿਹੜੀਆਂ ਬਿਮਾਰੀਆਂ ਦੀ ਸਾਇੰਸ ਹੈ, ਉਹਨਾਂ ਨਾਲ ਉਹਦੇ ਵਿੱਚ ਜਾਣ ਤੋਂ ਬਿਹਤਰ ਹੈਗਾ ਕਿ ਅਸੀਂ ਤੰਦਰੁਸਤੀ ਨੂੰ ਚੁਣੀਏ।
ਸੋ ਸਰ ਜੀ, ਤੰਦਰੁਸਤੀ ਵੱਲ ਜਾਣ ਵਾਸਤੇ ਕੀ ਕਰਨਾ ਚਾਹੀਦਾ?
ਬੜਾ ਸਿੰਪਲ ਹੈ ਜੀ, ਜੋ ਮੈਂ ਪਿੱਛੇ ਕਿਹਾ ਹੈ, ਬਸ ਉਹਦੇ ਚੋਂ ਹੀ ਲੱਭ ਜਾਏਗਾ ਸਭ ਕੁਝ। ਕੀ ਹੈ? ਪਹਿਲਾ ਖਾਣਾ ਸਹੀ ਕਰੋ। ਆਹਾਰ ਤੁਹਾਡੇ ਸਰੀਰ ਨੂੰ ਬਣਾਉਂਦਾ ਹੈ। ਵਿਸ਼ਵ ਸਵਾਸਥ ਸੰਗਠਨ ਵੀ ਤੁਹਾਨੂੰ ਕਹਿੰਦਾ, "You are what you eat." ਤੁਸੀਂ ਉਹੀ ਬਣਦੇ ਹੋ ਜੋ ਤੁਸੀਂ ਖਾਂਦੇ ਹੋ।
ਖਾਂਦੇ ਹੋ।
ਤੇ ਫਿਰ ਖਾਣਾ ਪੋਸ਼ਣ ਵਾਸਤੇ ਖਾਣਾ ਸ਼ੁਰੂ ਕਰੋ। ਤੇ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਲਾਈਫਸਟਾਈਲ ਸਮਾਰਟ ਕਰ ਲਿਆ, ਰੱਬ ਨੇ ਜਿਹੜਾ ਖਾਣਾ ਬਣਾਇਆ ਸੀ, ਉਹ ਹਾਰਡ ਲਾਈਫ ਵਾਸਤੇ ਬਣਾਇਆ ਸੀ। ਸਿਰਫ ਜੀਵਾਂ ਦੇ, ਬਾਕੀ ਜੀਵਾਂ ਦੇ ਜੰਗਲਾਂ ਦੇ ਵਿੱਚ ਤੰਦਰੁਸਤ ਰਹਿਣ ਦਾ ਇਹੀ ਰੀਜ਼ਨ ਹੈ ਕਿ ਉਹਨਾਂ ਦੀ ਅੱਜ ਵੀ ਲਾਈਫ ਹਾਰਡ ਹੈ, ਖਾਣਾ ਵੀ ਹਾਰਡ ਹੈ। ਤੇ ਹਾਰਡ ਲਾਈਫ ਦੇ ਵਿੱਚ ਹਾਰਡ ਖਾਣਾ ਚੱਲੇਗਾ। ਲੇਕਿਨ ਇਨਸਾਨ ਨੇ ਆਪਣਾ ਖਾਣਾ ਜਿਹੜਾ ਜੀਵਨ ਉਹ ਸਮਾਰਟ ਕਰ ਲਿਆ ਹੈ। ਸੁਵਿਧਾਵਾਂ ਹੁਣ ਛੱਡ ਨਹੀਂ ਸਕਦਾ।
ਜੀ ਬਿਲਕੁਲ।
ਤੇ ਖਾਣਾ ਹਾਰਡ ਥੋੜੀ ਚੱਲੇਗਾ ਫਿਰ?
ਬਿਲਕੁਲ ਨਹੀਂ।
ਖਾਣੇ ਨੂੰ ਸਮਾਰਟ ਕਰੋ। ਔਰ ਖਾਣੇ ਨੂੰ ਸਮਾਰਟ ਕਿਵੇਂ ਕਰਨਾ ਹੈ, ਇਹ ਇਸੇ ਕਰਕੇ ਤੇ ਚੈਨਲ ਅਸੀਂ ਬਣਾਇਆ। ਸਾਰੀ ਜਾਣਕਾਰੀ ਦਿੰਦੇ ਹਾਂ। ਹੁਣ ਇੱਕ ਵੀਡੀਓ ਸਾਰੀ ਗੱਲ ਕਰਨੀ ਤੇ ਔਖੀ ਹੈ, ਬਾਕੀ ਵੀਡੀਓ ਵੀ ਬਣੇ ਹੋਏ ਨੇ। ਹਰ ਕਿਸੇ ਨੂੰ ਚਾਹੀਦਾ ਕਿ ਉਹ ਪਲੇਲਿਸਟਾਂ ਤੇ ਜਾ ਕੇ ਉਹਨਾਂ ਵੀਡੀਓ ਨੂੰ ਦੇਖਣ ਤਾਂ ਕਿ ਆਪਣੇ ਖਾਣੇ ਨੂੰ ਅਸੀਂ ਸਮਾਰਟ ਕਰਨਾ ਕਿਵੇਂ ਹੈ, ਕਿਵੇਂ ਆਪਣਾ ਪੋਸ਼ਣ ਅੱਜ ਦੀ ਡੇਟ ਵਿੱਚ ਜਿਹੜੇ ਚੈਲੰਜ ਨੇ ਕੀ ਨੇ, ਉਹਨੂੰ ਕਿਵੇਂ ਅਸੀਂ ਪੂਰਾ ਕਰਨਾ ਹੈ। ਠੀਕ ਹੈ, ਕੋਈ ਵੀ ਚੈਲੰਜ ਜਿਹੜਾ ਉਹਨੂੰ ਓਵਰਕਮ ਕਿਵੇਂ ਕਰੀਏ, ਸਾਰੇ ਸਭ ਕੁਝ ਦੱਸਿਆ ਗਿਆ। ਸੋ ਆਪਣੇ ਖਾਣੇ ਨੂੰ ਪਹਿਲਾਂ ਬੈਲੈਂਸ ਕਰਨਾ ਹੈ। ਦੂਜਾ ਫਿਜ਼ੀਕਲ ਐਕਟੀਵਿਟੀ ਚਾਹੀਦੀ ਹੈ। ਅੱਜ ਸਾਇੰਸ ਵੀ ਕਹਿੰਦੀ ਹੈ ਕਿ ਤੁਹਾਡੇ ਸਮੇਂ ਦਾ ਦਸਵੰਧ, ਯਾਨੀ ਕਿ 24 ਘੰਟੇ ਤੋਂ ਘੱਟੋ ਘੱਟ 2.5 ਘੰਟੇ ਤਾਂ ਆਪਣੇ ਸਰੀਰ ਨੂੰ ਦਿਓ।
ਜੀ ਬਿਲਕੁਲ।
ਠੀਕ ਹੈ, ਵੀ ਪੈਸਾ ਕਮਾਉਂਦੇ ਰਹਿਣਾ ਜਾਂ ਹੋਰ ਚੀਜ਼ਾਂ ਵੱਲ ਧਿਆਨ ਦੇਣਾ, ਆਪਣੇ ਸਰੀਰ ਵੱਲ ਧਿਆਨ ਹੀ ਨਹੀਂ ਦੇਣਾ, ਕਿਵੇਂ ਚੱਲੇਗਾ?
ਇੱਕ ਗੱਡੀ ਵੀ ਖਰੀਦ ਲੈਂਦੇ ਹੋ ਤਾਂ ਉਹਦਾ ਵੀ ਧਿਆਨ ਰੱਖਦੇ ਹੋ, ਉਹਦੀ ਵੀ ਸਰਵਿਸ ਕਰਾਉਂਦੇ ਹੋ, ਉਹਨੂੰ ਵੀ ਧੋਂਦੇ ਧਾਂਦੇ ਹੋ।
ਜੀ।
ਇਹਦਾ ਵੀ ਤੇ ਧਿਆਨ ਰੱਖਣਾ ਪਏਗਾ। ਇਹਨੂੰ ਫਿਜ਼ੀਕਲ ਐਕਟੀਵਿਟੀਜ਼ ਦਿਓ, ਇਹਨੂੰ ਵੀ ਮਾਨਸਿਕ ਸ਼ਾਂਤੀ ਦਿਓ। ਤੇ ਉਹਦੇ ਵਾਸਤੇ ਕਰਨਾ ਕੀ ਹੈ? ਸਵੇਰੇ ਥੋੜ੍ਹਾ ਰਨਿੰਗ ਕਰੋ, ਕੁਛ ਜੋਗਿੰਗ ਕਰੋ, ਬ੍ਰਿਸਕ ਵਾਕਿੰਗ ਕਰੋ, ਕੁਛ ਐਕਸਰਸਾਈਜ਼ਾਂ ਕਰੋ, ਠੀਕ ਹੈ। ਉਹ ਐਕਸਰਸਾਈਜ਼ਾਂ ਵੀ ਦੱਸੀਆਂ ਹੋਈਆਂ ਨੇ ਬਹੁਤ ਸਾਰੇ ਵੀਡੀਓ ਦੇ ਵਿੱਚ, ਕਿਹੜੀਆਂ ਐਕਸਰਸਾਈਜ਼ ਨੇ ਜਿਹੜੀਆਂ ਅੱਜ ਦੀ ਤੁਹਾਨੂੰ ਸਮਾਰਟ ਤਰੀਕੇ ਨਾਲ ਤੁਸੀਂ ਕਰਕੇ ਥੋੜ੍ਹੇ ਸਮੇਂ 'ਚ ਜ਼ਿਆਦਾ ਫਾਇਦਾ ਲੈ ਸਕਦੇ ਹੋ।
ਜੀ।
ਸੋ ਉਹਨਾਂ ਵੱਲ ਜਾਓ। ਨੈਕਸਟ ਹੈਗਾ ਕਿ ਜਿਹੜੀ ਆਪਣਾ ਤਣਾਅ ਉਹਨੂੰ ਘੱਟ ਕਰੋ।
ਜੀ।
ਤੇ ਮੈਂ ਤਾਂ ਹਮੇਸ਼ਾ ਕਹਿੰਦਾ ਕਿ ਤਣਾਅ ਘੱਟ ਕਰਨ ਦਾ ਇੱਕੋ ਹੀ ਤਰੀਕਾ ਹੈਗਾ ਕਿ ਕੁਛ ਕੰਮ ਤੁਹਾਡੇ ਵੱਸ ਦੇ ਨੇ, ਕੁਛ ਤੁਹਾਡੇ ਵੱਸ ਦੇ ਨਹੀਂ ਹੈਗੇ। ਜਿਹੜੇ ਤੁਹਾਡੇ ਵੱਸ ਦੇ ਨੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਕਰੋ, ਜਿਹੜੇ ਨਹੀਂ ਵੱਸ ਦੇ ਉਹ ਰੱਬ ਤੇ ਛੱਡ ਦਿਓ।
ਜੀ।
ਕਿਉਂ ਉਹਦੇ 'ਚ ਪੰਗੇ ਲੈਂਦੇ? ਮੈਂ ਤੁਹਾਨੂੰ ਨਹੀਂ ਬਦਲ ਸਕਦਾ ਤੇ ਮੈਂ ਕਿਉਂ ਬਦਲਣ ਦੀ ਕੋਸ਼ਿਸ਼ ਕਰਾਂ?
ਜੀ ਬਿਲਕੁਲ।
ਕਿਉਂਕਿ ਤੁਹਾਡਾ ਦਿਮਾਗ ਵੀ ਮੇਰੇ ਵਾਸਤੇ ਥੋੜ੍ਹੀ ਚੱਲੇਗਾ, ਰੱਬ ਨੇ ਤੁਹਾਡਾ ਆਪਣਾ ਦਿੱਤਾ ਹੈ, ਥੋਟ ਪ੍ਰੋਸੈਸ ਦਿੱਤਾ, ਉਹ 'ਤੇ ਚੱਲੋਗੇ। ਤੁਸੀਂ ਚਾਹੋ ਤਾਂ ਮੇਰੇ ਨਾਲ ਵਿਚਾਰ ਮਿਲਾ ਸਕਦੇ ਹੋ, ਜੇ ਮਿਲਾਉਣਾ ਚਾਹੋਗੇ ਤਾਂ।
ਜੇ ਮੈਂ ਚਾਹਾਂ।
ਤੁਸੀਂ ਚਾਹੋਗੇ ਤਾਂ ਮਿਲਾ ਸਕਦੇ ਹੋ, ਜੇ ਨਹੀਂ ਚਾਹੋਗੇ ਤਾਂ ਮੈਂ ਨਹੀਂ ਮਿਲਾ ਸਕਦਾ।
ਜੀ ਬਿਲਕੁਲ।
ਹਾਂ, ਮੈਂ ਤੁਹਾਡੇ ਵਿਚਾਰਾਂ ਨਾਲ ਆਪਣੇ ਵਿਚਾਰ ਮਿਲਾ ਸਕਦਾ, ਇਹ ਮੇਰੇ ਵਾਸਤੇ ਹੈਗਾ, ਠੀਕ ਹੈ।
ਜੀ।
ਸੋ ਇਹ ਅਸੀਂ ਜਿਹੜੀਆਂ ਐਸੀਆਂ ਕੋਸ਼ਿਸ਼ਾਂ ਨੇ ਉਹ ਉਹਨਾਂ ਚੀਜ਼ਾਂ ਨੂੰ ਘੱਟ ਕਰ ਲਈਏ, ਸੋ ਜਿਹੜੇ ਕੰਮ ਆਪਣੇ ਵਾਸਤੇ ਉਹਨਾਂ ਨੂੰ ਵਧੀਆ ਤਰੀਕੇ ਨਾਲ ਕਰ ਲਈਏ। ਨੀਂਦ ਕਿੰਨੇ ਟਾਈਮ 'ਤੇ ਸੌਣਾ ਹੈ, ਕਦੋਂ ਸੌਣਾ ਆ, ਕਿੰਨਾ ਸੌਣਾ ਹੈ, ਇਹ ਕਿਹਦੇ ਵੱਸ ਹੈ?
ਆਪਣੇ 'ਚ।
ਹਰ ਕਿਸੇ ਦੇ ਆਪਣੇ ਇੰਡੀਵਿਜੂਅਲ ਹੈ। ਕਿਉਂ ਨੀਂਦਾਂ ਡਿਸਟਰਬ ਕੀਤੀਆਂ ਹੋਈਆਂ? ਰੱਬ ਨੇ ਜਦੋਂ ਹਨੇਰਾ ਕਰਤਾ ਤਾਂ ਉਹਨੂੰ ਹਨੇਰਾ ਰਹਿਣ ਦਿਓ, ਠੀਕ। ਉਦੋਂ ਫਿਰ ਆਰਟੀਫਿਸ਼ੀਅਲ ਰੋਸ਼ਨੀ ਕਰ ਕਰਕੇ ਫਿਰ ਜਾਗਣਾ ਅੱਧੀ ਅੱਧੀ ਰਾਤ ਤੱਕ, ਕਿਉਂਕਿ ਮਾਈਂਡ ਨੂੰ ਸਿਗਨਲ ਮਿਲ ਹੀ ਨਹੀਂ ਰਿਹਾ ਕਿ ਰਾਤ ਪੈ ਗਈ ਹੈ ਬਈ, ਹੁਣ ਰਿਪੇਅਰਿੰਗ ਦਾ ਟਾਈਮ ਹੋ ਗਿਆ, ਸੌਣਾ।
ਜੀ।
ਬਾਡੀ ਦੇ ਦੋ ਮੋਡ ਨੇ, ਇੱਕ ਹੁੰਦਾ ਜਿੱਥੇ ਵਰਕਿੰਗ ਹੈ ਤੇ ਇੱਕ ਹੈਗਾ ਰਿਪੇਅਰਿੰਗ।
ਜੀ।
ਵੀ ਆਪਣੀ ਗੱਡੀ ਨੂੰ ਵੀ ਤੁਸੀਂ ਜਦੋਂ ਸਰਵਿਸ ਕਰਾਉਣੀ, ਜੇ ਤੱਕ ਕਰਕੇ ਵਰਕਸ਼ਾਪ ਰੋਕਦੇ ਹੋ ਨਾ, ਜਾਂ ਚਲਦੀ ਚਲਦੀ ਨੂੰ ਉਹਦੀ ਸਰਵਿਸ ਕਰ ਦਿੰਦੇ ਹੋ, ਰੋਕਣੀ ਪੈਂਦੀ ਹੈ ਨਾ ਉਹ ਸ਼ਾਂਤੀ ਨਾਲ।
ਜੀ। ਜੀ ਬਿਲਕੁਲ।
ਤੇ ਇਹ ਸਰੀਰ ਤੇ ਰੱਬ ਨੇ ਐਸੀ ਮਸ਼ੀਨ ਬਣਾਈ ਹੈ, ਨਾ ਕੋਈ ਸਪੇਅਰ ਪਾਰਟ, ਨਾ ਇਹਦਾ ਕੋਈ ਕਾਰੀਗਰ, ਇਹਦਾ ਤਾਂ ਸਾਰਾ ਸਭ ਆਪੇ ਹੋਣਾ ਹੈ। ਸੈਲਫ ਸਿਸਟਮ ਚੱਲਦਾ ਇਹਦਾ ਸਾਰਾ ਦਾ ਸਾਰਾ।
ਜੀ।
ਉਹਦੇ ਵਾਸਤੇ ਇਹੀ ਹੈ ਕਿ ਦਿਨ 24 ਜਿਹੜੇ 12 ਘੰਟੇ ਨੇ ਉਹ ਰਾਤ ਕੰਮ ਵਾਸਤੇ ਦਿੱਤਾ ਹੈ ਤੇ ਰਾਤ ਆਰਾਮ ਵਾਸਤੇ ਦਿੱਤੀ ਹੈ।
ਜੀ।
ਉਹ ਬੈਸਟ ਟਾਈਮ ਹੈ ਕਿ ਰਾਤ ਨੂੰ ਨੀਂਦ ਪੂਰੀ ਕਰੋ ਆਪਣੀ, ਘੱਟੋ ਘੱਟ 6 ਘੰਟੇ ਤੇ ਵੱਧ ਤੋਂ ਵੱਧ 8 ਘੰਟੇ ਦੀ ਨੀਂਦ ਪੂਰੀ ਕਰੋ, ਬਣ ਜੇਗੀ ਗੱਲ।
ਜੀ।
ਔਰ ਉਹ ਚਾਹੀਦੀ ਰਾਤ ਦੀ ਹੈ। ਬੈਸਟ ਟਾਈਮ ਜਿਹੜਾ ਰਾਤ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਹੈ ਸੌਣ ਦਾ, ਅੱਗੇ ਪਿੱਛੇ ਨਹੀਂ।
ਜੀ।
ਉਹਨੂੰ ਆਪਣਾ ਪੂਰਾ ਕਰਨਾ। ਸੋ ਮੇਨ ਬੇਸਿਕ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੇ ਜਾ ਕੇ ਠੀਕ ਹੋਣਾ ਹੈ।
ਜੀ।
ਹਰ ਇੱਕ ਟੌਪਿਕ ਦੇ ਉੱਤੇ ਵਿਸਤਾਰ ਦੇ ਨਾਲ ਵੀਡੀਓਜ਼ ਬਣੇ ਹੋਏ ਨੇ, ਉਹਨਾਂ ਨੂੰ ਚੈਨਲ ਤੋਂ ਲੱਭ ਕੇ ਉਹਨਾਂ ਨੂੰ ਦੇਖ ਕੇ ਹਰ ਕੋਈ ਆਪਣੀ ਦਿਨਚਰਿਆ ਨੂੰ ਸਹੀ ਕਰ ਸਕਦਾ, ਔਰ ਇਹ ਕੀਤੇ ਬਗੈਰ ਨਹੀਂ ਗੁਜ਼ਾਰਾ।
ਜੀ।
ਚੁਣਾਵ ਹੈ, ਮੈਂ ਫਿਰ ਕਹਾਂਗਾ ਕਿ ਤੰਦਰੁਸਤ ਰਹਿਣਾ ਸਿੱਖ ਲੈਣਾ ਹੈ ਤੇ ਤੰਦਰੁਸਤ ਰਹਿਣਾ ਹੈ, ਜਾਂ ਫਿਰ ਅਸੀਂ ਬਿਮਾਰ ਹੋ ਕੇ ਫਿਰ ਇਲਾਜਾਂ ਦੇ ਚੱਕਰ 'ਚ ਪੈਣਾ।
ਜੀ।
ਦੋਨਾਂ ਚੋਂ ਚੋਣ ਆਪਣੀ ਆਪਣੀ ਹੈ।
ਜੀ ਬਿਲਕੁਲ।
ਕਿਸੇ ਦੂਸਰੇ ਦਾ ਚੁਣਾਵ ਨਹੀਂ ਹੈ, ਥੋਪਿਆ ਹੋਇਆ ਚੁਣਾਵ ਨਹੀਂ ਹੋਣਾ। ਹਰ ਕਿਸੇ ਨੂੰ ਆਪ ਹੀ ਫੈਸਲਾ ਲੈਣਾ ਹੈ ਕਿ ਮੈਂ ਕਿਹੜੇ ਰਸਤੇ ਤੇ ਚੱਲਾਂ, ਤੰਦਰੁਸਤੀ ਵਾਲੇ ਤੇ ਚੱਲਾਂ ਜਾਂ ਫਿਰ ਬਿਮਾਰ ਹੋ ਕੇ ਇਲਾਜਾਂ ਵਾਲੇ ਤੇ ਚੱਲਾਂ। ਇਲਾਜਾਂ ਵਾਲਾ ਜਿਹੜਾ ਜੀ ਉਹ ਮਹਿੰਗਾ ਵੀ ਜੇ, ਔਖਾ ਵੀ ਜੇ, ਡਿਸਟਰਬੈਂਸ ਵੀ ਜੇ, ਪਰਿਵਾਰ ਉਜੜ ਜਾਂਦੇ ਨੇ, ਸਟ੍ਰੈਸ ਆ ਜਾਂਦੀ ਹੈ, ਕੰਮ ਦੀ ਕਪੈਸਿਟੀ ਘੱਟ ਜਾਂਦੀ ਹੈ। ਜੇ ਤੰਦਰੁਸਤ ਰਹਿਣਾ ਸਿੱਖੋਗੇ ਤਾਂ ਫਿਰ ਸਭ ਕੁਝ ਹੀ ਠੀਕ ਹੈ।
ਜੀ।
ਕੰਮ ਕਰਨ ਦੀ ਕਪੈਸਿਟੀ ਵਾਧੂ ਹੋਏਗੀ, ਮਨ ਸ਼ਾਂਤ ਹੋਏਗਾ, ਸੁੱਖ ਜ਼ਿਆਦਾ ਹੋਣਗੇ, ਆਮਦਨੀ ਜ਼ਿਆਦਾ ਹੋਏਗੀ, ਖਰਚੇ ਘੱਟ ਹੋਣਗੇ।
ਜੀ।
ਜੋ ਆਇਆ ਹੈ ਉਹਨੂੰ ਇੰਜੋਏ ਕਰ ਪਾਓਗੇ। ਸਰੀਰ ਤੰਦਰੁਸਤ ਹੈ, ਹਰ ਚੀਜ਼ ਇੰਜੋਏ ਕਰੋਗੇ, ਜਾਂ ਸਰੀਰ ਹੀ ਤੰਦਰੁਸਤ ਨਹੀਂ ਤਾਂ ਕੀ ਇੰਜੋਏ ਕਰੋਗੇ?
ਜੀ ਬਿਲਕੁਲ।
ਸੋ ਜ਼ਿੰਦਗੀ ਦਾ ਰਸ ਅਗਰ ਮਾਣਨਾ ਹੈ, ਇਹ ਜ਼ਿੰਦਗੀ ਬੜੀ ਕੀਮਤੀ ਰੱਬ ਨੇ ਦਿੱਤੀ ਹੈ। ਕਿਹਾ ਜਾਂਦਾ ਕਿ 84 ਲੱਖ ਜੂਨਾਂ ਭੋਗ ਕੇ ਮਿਲਦੀ ਹੈ।
ਜੀ।
ਤੇ ਇਹ ਬੜਾ ਕੀਮਤੀ ਇਨਸਾਨੀ ਜਾਮਾ ਜਿਹੜਾ ਰੱਬ ਨੇ ਦਿੱਤਾ ਹੈ, ਇਹਨੂੰ ਅਸੀਂ ਇੰਜੋਏ ਕਰੀਏ ਤੰਦਰੁਸਤ ਰੱਖ ਕੇ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਕਿ ਬਿਮਾਰ ਹੋ ਕੇ ਇਲਾਜ ਕਰਾਉਣ ਨਾਲੋਂ ਚੰਗਾ ਹੈ ਕਿ ਇੱਕ ਸਿਹਤਮੰਦ ਜ਼ਿੰਦਗੀ ਜੀਣੀ ਸਿੱਖੀਏ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।